ਈ ਆਈ ਮੈਂ ਜੀ 1978 ਦੇ ਵਿੱਚ ਰੇਡੀਓ ਸਟੇਸ਼ਨ ਜਲੰਧਰ ਤੇ ਗਿਆ ਉੱਥੋਂ ਨੇ ਮੈਂ ਮੈਂਬਰਸ਼ਿਪ ਬਣੀ ਆ ਮੇਰੀ ਤੇ ਤੇ ਸਕੂਲ ਚ ਪੜ੍ਹਦਿਆਂ ਹੀ ਮੈਂ ਸਭ ਤੋਂ ਪਹਿਲਾਂ ਸਕੂਲ ਦੇ ਵਿੱਚ ਪਹਿਲੀ ਸਟੇਜ ਆ ਮੇਰੀ ਜਿਹੜੀ ਮੈਂ ਛੱਲਾ ਗਾਇਆ ਕਿ ਉਦੋਂ ਗੁਰਦਾਸ ਮਾਨ ਜੀ ਹਲੇ ਮਾਰਕੀਟ ਚ ਨਹੀਂ ਸੀ ਆਏ ਅੱਛਾ ਜੀ ਹਾਂਜੀ ਪਹਿਲੀ ਕੈਸਟ ਤੁਹਾਡੀ ਕਿਹੜੀ ਕੈਸਟ ਤੁਹਾਡੀ ਪਹਿਲੀ ਕਿਹੜੀ ਸੀ ਪਹਿਲੀ ਕੈਸਟ ਮੇਰੀ ਆਇਆ ਸੌਣ ਦਾ ਮਹੀਨਾ ਜੀਦੇ ਵਿੱਚ ਮੇਰੇ 6 ਗੀਤ ਲਿਖੇ ਨੇ ਤੇ ਦੋ surjeet brahman majra ji ਜਿਹੜਾ ਆਇਆ ਸੌਂਦਾ ਮਹੀਨਾ ਗੀਤ ਕਿਹਨੇ ਗਾਇਆ ਸੀ ਜੀ ਉਹ ਮੇਰਾ ਹੀ ਮੇਰੀ ਆਵਾਜ਼ ਚ ਰਿਕਾਰਡ ਹੋਇਆ ਤੇ ਮੇਰੀ ਆਪਣੀ ਕਲਮ ਦੁਆਰਾ ਲਿਖਿਆ ਅੱਛਾ ਜੀ ਠੀਕ ਹੈ ਜੀ ਤੇ ਹੁਣ ਤੁਸੀਂ ਕੀ ਸੁਣਾਓ ਸੁਣਾਓ ਸਾਨੂੰ ਕੁਝ ਆਪਣੀ ਆਵਾਜ਼ ਦੇ ਵਿੱਚ ਬੁਲੰਦ ਆਵਾਜ਼ ਦੇ ਵਿੱਚ ਦੋ ਬੋਲ ਜੇ ਤੁਸੀਂ ਸੁਣਾਓ ਇਹ ਪਤੰਗਾ ਜੀ ਹੁਣ ਸੁਣਾਣਗੇ ਕਦੀ ਮਾਨਤ ਦੀ ਆਵਾਜ਼ ਵਿੱਚ ਸੌਖਾ ਨਹੀਂ ਹੋ ਜਾਣਾ ਠੀਕ ਹੈ ਜੀ ਚਲੋ ਮੈਂ ਜੀ ਉਸਤਾਦ ਸ੍ਰੀ ਲਾਲ ਚੰਦ ਜਮਲਾ ਜੱਟ ਜੀ ਦਾ ਸ਼ਾਗਿਰਦ ਆ ਪਰ ਮੈਂ ਮਾਨਕ ਸਾਹਿਬ ਨੂੰ ਵੀ ਬਹੁਤ ਹੀ ਰੱਜ ਕੇ ਗਾਉਣਾ ਜੋ ਮੈਂ ਅੱਗੀ ਸੁਣਾਉਣ ਜਾ ਰਿਹਾ ਸ੍ਰੀ ਭੁੱਲਾ RAM ਜੀ ਚੰਨ ਉਰਫ ਚੰਨ ਗੁਰਾਇਆਂ ਵਾਲੇ ਦਾ ਲਿਖਿਆ ਤੇ ਜਨਾਬ ਕੁਲਦੀਪ ਮਾਨਕ ਸਾਹਿਬ ਦੀ ਆਵਾਜ਼ ਚ ਗਾਇਆ ਗਿਆ ਸੋ ਮੈਂ ਉਸ ਨੂੰ ਤੁਹਾਡੀ ਨਜ਼ਰ ਕਰ ਰਿਹਾ ਸੁਣੋ ਕੁੱਲੀ ਬਗੀ ਆਚਨਾ ਤੂੰ ਪਰ ਪਾ ਕੇ ਸੌਖਾ ਨਿਉ ਯਾਰ ਲੱਭਣਾ ਬਿਠਾ ਪਟ ਦਾਕਵਾਬ ਬਣਾ ਕੇ ਸੌਖਾ ਨਿਉ ਇਹ ਯਾਰ ਲੱਭਣਾ ਹੇ ਪੁੱਛੋ ਸੁਣੀ ਤੋ ਪਿਆਰ ਕਿਵੇਂ ਕਰੀਦਾ ਕੱਟੇ ਕੜੇ ਤੇ ਚੁਣਾਚ ਕਿਵੇਂ ਤਰੀਦਾ ਜੀ ਨੂੰ ਮਿਲ ਜਾਵੇ ਯਾਰ ਹੋਵੇ ਰੱਬ ਦਾ ਦਦਾਰ ਹੈ ਮਿਲ ਜਾਵੇ ਯਾਰ ਹੋਵੇ ਰੱਬ ਦਾ ਦਦਾਰ ਉਹਨੇ ਲੈਣਾ ਕਿਸ ਵੇ ਗਾਂਚ ਜਾ ਕੇ ਸੌਖਾ ਨਿਉਂ ਯਾਰੇ ਲੱਬੜਾ ਬੈਠਾ ਪਟਡਾਕਵਾਬ ਬਣਾ ਕੇ ਸੌਖਾ ਨਿਉ ਯਾਰੇ ਲੱਬੜਾ ਹੇ ਪੁੱਛੋ ਸੱਸੀ ਤੋਂ ਕਹਾਣੀ ਪੁੰਨੂ ਯਾਰ ਦੀ ਫਿਰਦੀ ਥਲਾਚ ਵਿਚਾਰੀ ਫੁੱਬਾ ਮਾਰਦੀ ਰਾਤੀ ਸੇਜ ਤੇ ਸਵਾਇਆ ਸੋਬਾ ਨਜਰੀ ਨ ਆਇਆ ਹੈ ਸੇਜ ਤੇ ਸਵਾਇਆ ਸੋਬਾ ਨਜਰੀ ਨ ਆਇਆ ਸੱਸੀ ਡਿਗ ਪੈਥਲਾ ਤਿਗਸ਼ ਖਾ ਕੇ ਸੌਖਾ ਨਿਉ ਯਾਰ ਲਬੜਾ ਬਿਠਾ ਪਟਦਾਕ ਵਾਬ ਬਣਾ ਕੇ ਸੌਖਾਂ ਦੇਉ ਯਾਰ ਲਬੜਾ ਹੇ ਪੁੱਛੋ ਰਹੰਦੇ ਤੋਂ ਇਸ਼ਕ ਬਿਮਾਰੀਆਂ ਪੁੱਛੋ ਰਹੰਦੇ ਤੋਂ ਇਸ਼ਕ ਬਿਮਾਰੀਆਂ ਤਖਤ ਹਜ਼ਾਰਾ ਛੱਡ ਬੇਲੇ ਮੱਜਾਂ ਚਾਰੀਆਂ ਕੱਲੇ ਮੁੰਦੇ ਰਾ ਪਵਾਇਆ ਸਿਰ ਤੇ ਜਟਾ ਰਖਵਈਆ ਹਏ ਮੁੰਦਰਾ ਪਵਈਆ ਸਿਰ ਤੇ ਜਟਾ ਰਖਵਈਆ ਗਾਲ ਕਫਨ ਤਨਾਦ ਵਜਾ ਕੇ ਸੋਖਾ ਨਿਉ ਯਾਰੇ ਲਬੜਾ ਬਠਾ ਪਟਦਾ ਕਬਾਬ ਬਣਾ ਕੇ ਸੋਖਾ ਨਿਉ ਯਾਰੇ ਲਬੜਾ ਪੁੱਛੋ ਮਜਨੂ ਤੋ ਕਿ ਇਸ਼ਕ ਚੋਂ ਖੱਟਿਆ ਪੁੱਛੋ ਮਜਨੂ ਤੋ ਕਿ ਇਸ਼ਕ ਚੋਂ ਖੱਟਿਆ ਐਸੇ ਹੀ ਸ਼ਿਕ ਗੁਰਾਇਆ ਵਾਲਾ ਪਟਿਆ ਨਾਲੇ ਲੈਲਾ ਲੈਲਾ ਕਰੇ ਹਾਏ ਓ ਠੰਡੇ ਹੋ ਕੇ ਪਰੇ ਹਾਏ ਲੈਲਾ ਲੈਲਾ ਕਰੇ ਨਾਲੇ ਠੰਡੇ ਹੋ ਕੇ ਭਰੇ ਕੁੱਤੇ ਯਾਰ ਦੀ ਗਲੀ ਦੇ ਗਲ ਲਾ ਕੇ ਸੌਖਾ ਨਿਉ ਯਾਰੇ ਲੱਬੜਾ ਬਿਠਾ ਪਟਦਾਖਬ ਬਣਾ ਕੇ ਸੌਖਾ ਨਿਉ ਯਾਰੇ ਲੱਬੜਾ ਕੁਲੀ ਭੈਗੀ ਹੱਤ ਨਾਲ ਤੂਪਾਰ ਪਾ ਕੇ सौखनियूं यार लबडा,